ਮੰਗਾਂ ਕੀ ਹੈ?
ਮੰਗਾਂ ਸਾਡੀ ਸਾਨੂੰ ਪੱਕੇ ਕਰੇ ਸਰਕਾਰ।
ਕਿੰਨੇ ਸਾਲ ਹੋ ਗਏ ਕੱਚਿਆਂ ਨੂੰ?
ਸਾਨੂੰ ਕਿਹਨੂੰ 15 ਸਾਲ ਹੋ ਗਏ।
15 ਸਾਲ।
ਪੰਜਾਬ ਸਰਕਾਰ ਵੱਲੋਂ ਸਾਨੂੰ ਮੀਟਿੰਗਾਂ ਦਿੱਤੇ ਜਾਂਦੇ ਨੇ, ਜੋ ਕਿ ਸਬ ਕਮੇਟੀ ਬਣੀ ਹੋਈ ਹੈ। ਉਹ 20 ਤਰੀਕ ਦੀ ਮੀਟਿੰਗ ਦਿੱਤੀ ਗਈ ਸੀ, ਪਰ ਅਸੀਂ ਨੇ ਪਹਿਲਾਂ ਹੀ ਐਲਾਨ ਕਰ ਚੁੱਕੇ ਸੀ, ਕਿਉਂਕਿ 3.5 ਸਾਲਾਂ ਤੋਂ ਸਾਨੂੰ ਇਹ ਮੀਟਿੰਗਾਂ ਦੇ ਕੇ ਮੁੱਕਰ ਰਹੇ ਨੇਗੇ। ਇਸ ਲਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀ ਕਿ ਇਹ ਮੀਟਿੰਗ ਸਾਡੇ ਨਾਲ ਫਿਕਸ ਪੱਕੀ ਕਰਨਗੇ। ਪਰ ਸਰਕਾਰ ਕਹਿ ਰਹੀ ਸੀ ਅਸੀਂ ਤੁਹਾਡੇ ਨਾਲ ਇਹ ਮੀਟਿੰਗ ਆ ਜਿਹੜੀ ਫਾਈਨਲ ਆ ਗਈ, ਪਰ ਉਹ ਮੀਟਿੰਗ ਦੇਣ ਤੋਂ ਫੇਰ ਮੁੱਕਰ ਗਏ ਨੇਗੇ। ਅਸੀਂ ਨੇ ਪਹਿਲਾਂ ਐਲਾਨ ਕਰ ਚੁੱਕੇ ਸੀ ਕਿ ਜੇ ਸਾਡੀ 20 ਤਰੀਕ ਦੀ ਮੀਟਿੰਗ ਨਾ ਹੋਈ ਤਾਂ 21 ਤਰੀਕ ਨੂੰ ਅਸੀਂ ਪੂਰੇ ਪੰਜਾਬ ਪੱਧਰ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਝੰਡੇ ਹੇਠ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਪੰਜਾਬ ਸਰਕਾਰ ਦੇ ਪੁਤਲੇ ਫੂਕਾਂਗੇ।
ਬਲਕਾਰ, ਕਿੰਨੇ ਕੇ ਠੇਕੇ?
ਲੱਖ 1.5 ਲੱਖ ਤੋਂ ਉੱਪਰ ਨੇ, ਜੋ ਵੱਖ-ਵੱਖ ਮਹਿਕਮਿਆਂ ਦੇ ਵਿੱਚ ਠੇਕੇਦਾਰੀ ਸਿਸਟਮ ਰਾਹੀਂ ਕੰਮ ਕਰ ਰਹੇ ਹਨ ਜੀ।
ਤੇ ਹੁਣ ਇਹ ਸੰਘਰਸ਼ ਕਿੱਥੇ ਲੈ ਕੇ ਜਾਣਾ ਤੁਸੀਂ?
ਹੁਣ ਇਹ ਸੰਘਰਸ਼ ਜੇ ਅਗਰ ਸਾਡੀ ਹੁਣ ਇਹਨਾਂ ਨੇ 29 ਤਰੀਕ ਦੀ ਫੇਰ ਦੁਬਾਰਾ ਮੀਟਿੰਗ ਦਿੱਤੀ ਹੈ, ਉਹ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਅਸੀਂ 11 ਸਤੰਬਰ ਨੂੰ ਸੰਗਰੂਰ ਜੋ ਮੁੱਖ ਮੰਤਰੀ ਦੀ ਕੋਠੀ ਹੈ, ਉੱਥੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਸਮੂਹ ਝੰਡੇ ਹੇਠ ਇਕੱਠੇ ਹੋ ਕੇ ਉੱਥੇ ਦਾ ਧਰਨਾ ਦੇਵਾਂਗੇ।
ਕਿੰਨੀ ਕੁ ਤਨਖਾਹ ਦਿੱਤੀ ਜਾ ਰਹੀ ਹੈ ਤੁਹਾਨੂੰ ਕੱਚਿਆਂ ਨੂੰ, ਮੁਲਾਜ਼ਮਾਂ ਨੂੰ?
ਸਾਨੂੰ ਡੀਸੀ ਰੇਟ ਦਿੱਤਾ ਜਾ ਰਿਹਾ, ਕਿਸੇ ਨੂੰ 10,000 ਹੈ, ਕਿਸੇ ਨੂੰ 11,000 ਹੈ, ਕਿਸੇ ਨੂੰ 12,000 ਹੈ ਜੀ। ਇਹ ਤੋਂ ਬਾਅਦ ਕਿਸੇ
ਇੱਥੇ ਹੋਰ ਵੀ ਬੰਦੇ ਹੈ।
ਤੁਹਾਨੂੰ ਪੱਕੇ ਕਰਾਂਗੇ, ਲੇਕਿਨ ਸਾਡੀ ਸਰਕਾਰ ਕੋਈ ਵੀ ਹੱਲ ਨਹੀਂ ਕਰ ਰਹੀ, ਜਿਹਦੇ ਬਾਵਜੂਦ ਅਸੀਂ ਅੱਜ ਸੰਘਰਸ਼ ਮੋਰਚੇ ਦੇ ਬੈਨਰ ਹੇਠ ਅਸੀਂ ਰੋਸ ਮੁਜ਼ਾਹਰੇ ਕਰ ਰਹੇ ਹਾਂ। ਜੋ ਵੀ ਸਾਨੂੰ ਅਗਲਾ ਸੰਘਰਸ਼ ਦਾ ਮੌਕਾ ਦਿੱਤਾ ਜਾਵੇ, ਸਾਡੇ ਜਥੇਬੰਦੀ ਵੱਲੋਂ ਅਸੀਂ ਤਿੱਖਾ ਸੰਘਰਸ਼ ਕਰਾਂਗੇ।